ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਹਣ, ਭਾਗ ਛਿਆਲੀਵਾਂ। ਜਿਨ੍ਹਾਂ ਘਰਾਂ ਦੇ ਕੋਠੇ ਕੰਧਾਂ ਢਹਿ ਗਈਆਂ ਸਨ, ਉਹ ਮੁੜ ਉਸਾਰਨ ਦੇ ਆਹਰ 'ਚ ਲੱਗੇ ਹੋਏ ਸਨ। ਪਰ ਮੀਂਹ ਇੱਕ ਦਿਨ ਅੱਧਾ ਕੁ ਪਹਿਰ ਫਿਰ ਵਰ੍ਹ ਕੇ ਉਹਨਾਂ ਦੇ ਆਹਰ ਮੁੜ ਢਹਿ ਗਿਆ ਸੀ। ਗਲੀਆਂ ਵਿੱਚ ਮੁੜ ਚਿੱਕੜ ਹੋ ਗਿਆ ਸੀ। ਘਰਾਂ ਦੀਆਂ ਸਿੱਲ੍ਹੀਆਂ ਕੰਧਾਂ 'ਤੇ ਹੁੰਮਸ ਨਾਲ ਅਨੇਕ ਥਾਵਾਂ ਤੋਂ ਡਿੱਗੇ ਲਿਉੜ ਕਰਕੇ ਨੰਗੀਆਂ ਖੁਰੀਆਂ ਕੱਚੀਆਂ ਇੱਟਾਂ ਉੱਜੜੇ ਘਰਾਂ ਦਾ ਭੁਲੇਖਾ ਪਾਉਂਦੀਆਂ ਸਨ। ਘਰਾਂ ਦੇ ਵਿਹੜੇ ਸੁੰਨੇ ਸਨ। ਜਿਨ੍ਹਾਂ ਦੇ ਪਸ਼ੂਆਂ ਵਾਲੇ ਢੇਰੇ ਢਹਿ ਗਏ ਸਨ, ਉਹਨਾਂ ਦੇ ਮਰਨਾਊ ਪਸ਼ੂ ਵਿਹੜਿਆਂ ਦੇ ਗਲੀਆਂ ਵਾਲੇ ਪਾਸੇ ਦੇ ਖੂੰਜਿਆਂ 'ਚ ਬਣੀਆਂ ਬੋੜੀਆਂ ਹੋਈਆਂ ਖੁਰਲੀਆਂ 'ਤੇ ਖੜ੍ਹੇ ਖੁਰ ਵੱਢ ਕਰੀ ਜਾਂਦੇ। ਮੱਝਾਂ ਤੇ ਕੱਟੇ ਕੱਟੀਆਂ ਤੋਂ ਨਿਤਾਣੇ ਹੋਣ ਕਰਕੇ ਅੜਿੰਗਿਆ ਵੀ ਨਹੀਂ ਸੀ ਜਾਂਦਾ। ਬਲਦਾਂ ਦੇ ਲੱਕਾਂ ਅੰਦਰ ਧੱਸਣ ਕਰਕੇ ਪਸਲੀਆਂ ਤੇ ਪੁੜਿਆਂ ਤੋਂ ਉਤਾਂਹ ਨਿਕਲੇ ਹੱਡ ਹੱਡਾਂ ਰੋੜੀ 'ਚ ਪਏ ਕੁਰੰਗਾਂ ਵਰਗੇ ਲੱਗਦੇ। ਸਾਰਾ ਪਿੰਡ ਹੀ ਰੋਹੀ ਬੀਆਬਾਨ ਜਾਪਦਾ ਸੀ। ਕੋਈ ਬਨੇਰਾ, ਕੌਲਾ ਜਾਂ ਕੰਧ ਢਹਿਣ ਨਾਲ ਇੱਕ ਵਾਰੀ ਰੌਲਾ ਪੈਂਦਾ, ਕੁਝ ਚਿਰ ਪਿੱਛੋਂ ਮੁੜ ਸੁੰਨ ਵਾਪਰ ਜਾਂਦੀ। ਅੱਠ-ਸੱਤ ਦਿਨਾਂ ਅੰਦਰ ਬਹੁਤੇ ਘਰਾਂ ਨੇ ਬਹੂਆਂ ਤੇ ਨਿਆਣੇ ਸਹੁਰੀਂ ਤੋਰ ਦਿੱਤੇ ਸਨ। ਘਰਾਂ ਅੰਦਰ ਵੱਡੀ ਉਮਰ ਦੀਆਂ ਤੀਵੀਆਂ, ਬੁੱਢੀਆਂ, ਬੁੱਢੇ ਤੇ ਬੰਦੇ ਰਹਿ ਗਏ ਸਨ। ਜਵਾਨ ਤੇ ਪਠੀਰ ਮੁੰਡੇ ਕਿਧਰੇ ਟਾਵੇਂ-ਟਾਵੇਂ ਹੀ ਦਿਸਦੇ, ਜਿਵੇਂ ਸਾਰੇ ਹੀ ਕਰਨੈਲ ਰੇਡੂ ਦੇ ਟੋਲੇ ਨਾਲ ਜਾ ਰਲੇ ਹੋਣ। ਮੁੜ ਗੇੜੇ ਮਾਰਨ ਲੱਗੇ ਪੁਲਸੀਏ ਵੀ ਘੋੜਿਆਂ 'ਤੇ ਗਸ਼ਤ ਕਰਦੇ ਥੱਕੇ-ਹਾਰੇ ਦਿਸਦੇ ਸਨ। ਮੀਂਹ ਰੁਕਣ ਤੋਂ ਅਗਲੇ ਦਿਨ ਹੀ ਚੌਕੀਦਾਰ ਫੇਰ ਹੁਕਮ ਸੁਣਾਉਣ ਆ ਗਿਆ ਕਿ ਪਿੰਡ ਦੇ ਮੋਹਤਬਰ ਬੰਦੇ ਠੀਕ ਦਸ ਵਜੇ ਮੇਜਰ ਸਾਹਬ ਅੱਗੇ ਪੇਸ਼ ਹੋਣ, ਕੋਈ ਜ਼ਰੂਰੀ ਬਾਤਚੀਤ ਕਰਨੀ ਹੈ। ਸੰਮਣ ਨੇ ਉਹਨੂੰ ਕਿਹਾ ਕਿ ਸਾਰੇ ਘਰੀਂ ਇਹ ਸੁਨੇਹਾ ਵੀ ਦਿੰਦਾ ਜਾ ਕਿ ਲੱਸੀਆਂ ਵੇਲੇ ਹਰੇਕ ਘਰ ਦਾ ਇੱਕ-ਇੱਕ ਬੰਦਾ ਧਰਮਸ਼ਾਲਾ ਵਿੱਚ ਪਹੁੰਚ ਜਾਏ। ਆਪ ਉਹ ਉਦੋਂ ਹੀ ਦੇਵੇ ਦੇ ਘਰ ਵੱਲ ਤੁਰ ਪਿਆ। ਵੱਡੇ ਬੂਹੇ ਦੀ ਤਾਕੀ ਭੇੜੀ ਹੋਈ ਸੀ ਤੇ ਸਲਾਬੀ ਹੋਣ ਕਰਕੇ ਚੰਗੀ ਤਰ੍ਹਾਂ ਅੜਦੀ ਨਹੀਂ ਸੀ। ਸੰਮਣ ਨੇ ਖੂੰਡੀ ਨਾਲ ਹੁੱਜ ਮਾਰੀ ਤਾਂ ਪੂਰੀ ਖੁੱਲ੍ਹ ਗਈ। ਬਰਾਂਡੇ ਵਿੱਚ ਪਏ ਦੇਵੇ ਨੇ ਸਿਰ ਉਗਾਸ ਕੇ ਦੇਖਿਆ ਤਾਂ ਉੱਠ ਕੇ ਬਹਿ ਨਹੀਂ ਸੀ ਬੈਠ ਨਹੀਂ ਸੀ ਸਕਿਆ। "ਉੱਠ ਦੇਵਾ ਸਿਆਂ," ਉਹਦੇ ਮੰਜੇ ਕੋਲ ਜਾ ਕੇ ਸੰਮਣ ਨੇ ਸਥਿਰ ਆਵਾਜ਼ 'ਚ ਕਿਹਾ। ਦੇਵਾ ਹਉਕਾ ਭਰ ਕੇ ਵਾਹਿਗੁਰੂ ਕਹਿੰਦਾ ਉੱਠ ਕੇ ਬੈਠਦਾ ਢੱਠੀ ਪੱਗ ਵਲ੍ਹੇਟਣ ਲੱਗ ਪਿਆ। ਸੰਮਣ ਨੇ ਮੰਜੇ ਕੋਲ ਖੜੋਤਿਆਂ ਦੇਵੇ ਦੇ ਉੱਠਣ ਦੀ ਆਸ ਨਾਲ ਆਸੇ-ਪਾਸੇ ਦੇਖਿਆ ਤਾਂ ਮਾਲਾ ਕਿਧਰੇ ਨਹੀਂ ਦਿਸੀ। ਹੈਰਾਨ ਹੋ ਕੇ ਪੁੱਛਿਆ, "ਮਲਕੀਤ ਕੌਰ ਘਰੇ ਹੈ ਨਹੀਂ?" "ਕੱਲ੍ਹ ਉਹਦਾ ਛੋਟਾ ਭਤੀਜਾ ਆ ਕੇ ਲੈ ਗਿਆ। ਆਖੇ ਚਾਰ ਦਿਨ ਪੇਕੀਂ ਰਹਿ ਕੇ ਚਿੱਤ ਹੋਰ ਹੋਜੂ।" "ਤੇ ਰੋਟੀ-ਟੁੱਕ, ਗਊ ਦੀ ਸਾਂਭ-ਸੰਭਾਲ?" "ਨਾਂਗਾ ਦਾ ਮੁੰਡਾ ਇੰਦਰ ਆ ਜਾਂਦਾ। ਤੂੰ ਦੱਸਣਾ ਸੀ, ਰੋਟੀ ਤਾਂ ਉੱਧਰੋਂ ਭੇਜ ਦਿੰਦੇ। ਇੰਦਰ ਨੂੰ ਤਾਂ ਚੁਰ੍ਹ 'ਚ ਅੱਗ ਬਾਲਣੀ ਨਹੀਂ ਆਉਂਦੀ, ਰੋਟੀ ਉਹ ਕਿੱਥੋਂ ਪਕਾ ਦੂ?" ਦੇਵਾ ਬਿੰਦ ਕੁ ਚੁੱਪ ਰਹਿ ਕੇ ਜੁੱਤੀ ਪਾਉਂਦਾ ਸੰਮਣ ਦੀ ਗੱਲ ਅਣਸੁਣੀ ਕਰਕੇ ਬੋਲਿਆ, "ਹੁਣ ਕਿੱਧਰ ਚੱਲਣਾ?"
ਪਹਿਲਾਂ ਬੰਦੇ ਧਰਮਸ਼ਾਲਾ 'ਚ ਇਕੱਠੇ ਹੋਣਗੇ, ਫਿਰ ਸਾਰਿਆਂ ਨੇ ਮੇਜਰ ਨੂੰ ਮਿਲਣਾ। ਉਹਨੇ ਦਸ ਵਜੇ ਸੱਦਿਆ। ਹੋਰ ਅਜੇ ਕੋਈ ਕਸਰ ਰਹਿ ਗਈ ਸੀ? ਸੰਮਣ ਨੇ ਹਉਕਾ ਭਰ ਕੇ ਕਿਹਾ, ਜਦੋਂ ਤਾਈਂ ਪਿੰਡ ਉੱਜੜਦਾ ਨਹੀਂ, ਉਦੋਂ ਤਾਈਂ ਇਹ ਜਮਦੂਤ ਕਦੋਂ ਖਹਿੜਾ ਛੱਡਦੇ ਐ? ਧਰਮਸ਼ਾਲਾ 'ਚ ਅਜੇ ਕੋਈ ਬੰਦਾ ਨਹੀਂ ਸੀ ਪਹੁੰਚਿਆ। ਜਿੱਦੇ ਤੋਂ ਪੁਲਸ ਵਾਲਿਆਂ ਨੇ ਪਿੰਡ 'ਚ ਊਧਮ ਮਚਾਇਆ ਸੀ, ਉਦੋਂ ਤੋਂ ਭਾਈ ਜੀ ਨੂੰ ਵੀ ਕੁਝ ਸੁਰਤ ਆ ਗਈ ਸੀ। ਅੱਜ ਵੀ ਚੌਕੀਦਾਰ ਦੇ ਸੁਨੇਹੇ ਮਗਰੋਂ ਉਹਨੇ ਸਿੱਲ੍ਹੇ ਵਿਹੜੇ 'ਚ ਪੱਲੀਆਂ, ਦੋ-ਤਿੰਨ ਦੋੜੇ ਤੇ ਇੱਕ ਪੱਟੀ ਵਿਛਾ ਦਿੱਤੀ ਸੀ ਤੇ ਆਪ ਅੰਦਰਲਿਆਂ ਵਾਂਗ ਵੱਡੇ ਬੂਹੇ ਦੀ ਤਾਕੀ ਖੋਲ੍ਹ ਕੇ ਵੱਡੇ ਢਿੱਡ 'ਤੇ ਹੱਥ ਜੋੜੀ ਖੜੋਤਾ ਸੀ। "ਵਾਹਿਗੁਰੂ ਜੀ ਕੀ ਫ਼ਤਿਹ ਬਾਬਾ ਜੀਓ।" ਸੰਮਣ ਤੇ ਦੇਵੇ ਦੇ ਅੰਦਰ ਆਉਂਦਿਆਂ ਹੀ ਹੱਥ ਮੱਥੇ ਤੱਕ ਲਿਜਾ ਕੇ ਭਾਈ ਜੀ ਨੇ ਫ਼ਤਿਹ ਬੁਲਾਈ। "ਵਾਹਿਗੁਰੂ ਜੀ ਕੀ ਫ਼ਤਿਹ ਭਾਈ ਸਾਹਿਬ।" ਭਾਈ ਜੀ ਨੇ ਦਰਵਾਜ਼ੇ ਵਿੱਚ ਹੀ ਖੜ੍ਹਾ ਜਿਵੇਂ ਆਪਣੀ ਮੂਰਖਤਾ ਦੇ ਧੌਣੇ ਧੋਣਾ ਚਾਹੁੰਦਾ ਹੋਵੇ ਚਾਹੁੰਦਾ ਸੀ। ਜਦੋਂ ਵੀ ਕੋਈ ਅੰਦਰ ਆਉਂਦਾ, ਉਹ ਉਵੇਂ ਨਹਿਰ ਦੇ ਮੀਲ ਵਾਂਗ ਖੜੋਤਾ ਵਾਹਿਗੁਰੂ ਜੀ ਕੀ ਫ਼ਤਿਹ ਇੰਜ ਬੋਲਦਾ ਜਿਵੇਂ ਡਲਾ ਵਗਾਉਂਦਾ ਹੋਵੇ। ਬਹੁਤੇ ਲੋਕ ਹੈਰਾਨ ਹੁੰਦੇ ਕਿ ਉਹਨੂੰ ਇਹ ਮੱਤ ਕਿਸਨੇ ਦਿੱਤੀ ਕਿ ਸਭ ਤੋਂ ਪਹਿਲਾਂ ਫ਼ਤਿਹ ਬੁਲਾ ਰਿਹਾ ਸੀ। ਫਿਰ ਅੰਦਰ ਸੰਮਣ ਤੇ ਦੇਵੇ ਨੂੰ ਬੈਠੇ ਦੇਖ ਕੇ ਹਰੇਕ ਬੰਦਾ ਭਾਈ ਜੀ ਦੀ ਫ਼ਤਿਹ ਮੰਨ ਕੇ ਸਿੱਧਾ ਵਿਹੜੇ 'ਚ ਜਾ ਬਹਿੰਦਾ, ਪਰ ਭਾਈ ਜੀ ਅੰਦਰ ਦਰਵਾਜ਼ੇ ਵਿੱਚ ਹੀ ਖੜੋਤਾ ਰਿਹਾ। ਅੱਧੇ-ਪੌਣੇ ਘੰਟੇ ਵਿੱਚ ਸਾਰੀਆਂ ਪੱਤੀਆਂ ਦੇ ਵੀਹ-ਪੱਚੀ ਬੰਦੇ ਆ ਗਏ। ਗਿਆਨਾ ਲੰਗਾ ਸਭ ਤੋਂ ਮਗਰੋਂ ਆਇਆ, ਪਰ ਸਭ ਤੋਂ ਮੂਹਰੇ ਜਾ ਬੈਠਾ ਤੇ ਬੈਠਦਿਆਂ ਹੀ ਬੋਲਣ ਲੱਗ ਪਿਆ, "ਇਹ ਕੀ ਰੋਜ਼ ਤੁਸੀਂ ਪਾਣੀ 'ਚ ਮਧਾਣੀ ਪਾ ਬਹਿੰਦੇ ਓ ਸੰਮਣਾ? ਜਣੀ ਐਵੇਂ ਕੋਈ ਐ ਚੱਡਿਆਂ 'ਚ ਪੂਛ ਦਿੱਤੀ ਐ, ਸਿੱਧੇ ਮੱਥੇ ਲੱਗੋ। ਜਣੀ ਵੱਧ ਤੋਂ ਵੱਧ ਗੋਲੀ ਮਾਰਨਗੇ ਨਾ, ਹੋਰ ਕੀ ਕਰਨਗੇ ਇਹ ਪਟਿਆਂ ਆਲੇ ਕੁੱਤੇ? ਜੇ ਮਰਨਾ ਤਾਂ ਮਾਰਨ, ਇੱਕ ਪਾਸਾ ਤਾਂ ਹੋ ਜਾਊਗਾ। ਜਣੀ ਇੱਕ ਪਾਸਾ ਹੋਵੇ ਤਾਂ ਗੱਲ ਨਿੱਬੜੇ। ਹੁਣ ਕਿਹੜਾ ਜਿਉਂਦਿਆਂ 'ਚ ਸ਼ਾਮਲ ਐ? ਹੈਂ, ਮਿੰਨ-ਮਿੰਨ ਕਾਹਨੂੰ ਕਰਦੇ ਓ? ਜਣੀ ਮਰਨ ਮੰਡ ਕੇ ਸਿੱਧੇ ਮੱਥੇ ਲੱਗੋ ਇਹਨਾਂ ਅਫ਼ਸਰਾਂ ਦੇ। ਦੇਖੂੰ ਮੈਂ ਫੇਰ ਇਹ ਕੀ ਕਰਦੇ ਐ। ਜਣੀ ਇਹ ਸਾਰੇ ਪਿੰਡ ਨੂੰ ਤਾਂ ਨਹੀਂ ਮਾਰ ਦੇਣਗੇ? ਕੀ ਮਾਰ ਦੇਣਗੇ? ਹੈਂ, ਕੀ ਮਾਰ ਦੇਣਗੇ? ਫਿਰ ਜੋ ਹੋਊ ਦੇਖੀ ਜਾਊ। ਕੇਰਾਂ ਸਾਰੇ ਇਕੱਠੇ ਹੋ ਕੇ ਉਹਨਾਂ ਦੀ ਹਿੱਕ 'ਚ ਵੱਜੋ, ਫਿਰ ਦੇਖੀ ਜਾਊ ਜੋ ਹੋਊ। ਅੰਦਰੀਂ ਲੁਕਿਆਂ ਨੂੰ ਇਹ ਜਣੀ ਛੱਡ ਦੇਣਗੇ? ਨਾਲੇ ਅੰਦਰੀਂ ਲੁਕਦੇ ਹੁੰਦੇ ਜਾਂ? ਜਣੀ ਮਰਦ ਬੱਚਾ ਕੋਈ ਅੰਦਰ ਲੁਕਦਾ ਦੇਖਿਆ ਕਦੇ?" ਗਿਆਨੇ ਦੀਆਂ ਗੱਲਾਂ ਕਈਆਂ ਨੂੰ ਚੰਗੀਆਂ ਵੀ ਲੱਗਦੀਆਂ, ਪਰ ਬਹੁਤੇ ਬੰਦੇ ਉਹਨੂੰ ਮੂਰਖ ਹੀ ਸਮਝਦੇ। ਹਰੇਕ ਇਕੱਠ ਵਿੱਚ ਉਹ ਆਪਣਾ ਮਸੰਦ ਮਾਰਨ ਲੱਗ ਪੈਂਦਾ, ਭਾਵੇਂ ਕਿਸੇ ਨੂੰ ਚੰਗਾ ਲੱਗੇ ਜਾਂ ਬੁਰਾ ਲੱਗੇ। ਇਸ ਬਾਰੇ ਉਹਨੇ ਕਦੇ ਨਹੀਂ ਸੀ ਸੋਚਿਆ। ਗਿਆਨੇ ਤੋਂ ਮਗਰੋਂ ਕਈ ਬੰਦਿਆਂ ਨੇ ਰਾਏ ਦਿੱਤੀ ਕਿ ਮੇਜਰ ਸਾਹਬ ਨੂੰ ਮਿਲਿਆ ਹੀ ਨਾ ਜਾਵੇ।
ਸੰਮਣ ਕੁਝ ਚਿਰ ਚੁੱਪ ਰਿਹਾ। ਜਦੋਂ ਸਾਰੇ ਆਪੋ-ਆਪਣੀ ਗੱਲ ਕਹਿ ਕੇ ਹਟੇ ਤਾਂ ਉਹਨੇ ਫ਼ੈਸਲਾ ਕਰਨਾ ਜ਼ਰੂਰੀ ਲੱਗਿਆ। "ਥੋਨੂੰ ਸਭ ਨੂੰ ਬੇਸ਼ੱਕ ਮੇਰੀ ਗੱਲ ਚੰਗੀ ਨਾ ਲੱਗੇ, ਪਰ ਹੁਣ ਪਿੰਡ 'ਤੇ ਰਾਜ ਪੁਲਸ ਤੇ ਫ਼ੌਜ ਦਾ ਏ, ਭਾਵੇਂ ਉਹ ਆਪਣੀ ਗੱਲ ਮੰਨਣ ਚਾਹੇ ਨਾ। ਜੇ ਮੇਜਰ ਨੇ ਸੱਦਿਆ ਤਾਂ ਜਾਣਾ ਬਣਦਾ। ਜੇ ਜਾਣਾ ਬਣਦਾ ਤਾਂ ਚੱਲੋ। ਕਰਾਓ ਸਾਰੇ ਪਿੰਡ ਦੀ ਲਾਹ-ਪਾਹ। ਨਾਲੇ ਸੁਣੋ ਹੁਕਮ ਭਾਈ, ਘਰੋਂ ਬਾਹਰ ਕੋਈ ਨਾ ਨਿਕਲੇ। ਇਹੋ ਚਾਹੁੰਨਾ ਏਂ ਨਾ ਤੂੰ, ਕਿ ਜਾਣੀ ਕੋਈ ਹੋਰ ਗੱਲ ਐ?" ਪਰ ਗਿਆਨੇ ਵੱਲ ਧਿਆਨ ਦਿੱਤੇ ਬਿਨਾਂ ਚਾਰੇ ਪੱਤੀਆਂ ਦੇ ਅੱਠ-ਦਸ ਬੰਦਿਆਂ ਨਾਂ ਲੈ ਕੇ ਸੰਮਣ ਨੇ ਤੁਰਤ ਹੀ ਮੇਜਰ ਕੋਲ ਚੱਲਣ ਲਈ ਫ਼ੈਸਲਾ ਸੁਣਾ ਦਿੱਤਾ। ਗਿਆਨਾ ਬੁੜ-ਬੁੜ ਕਰਨੋਂ ਨਹੀਂ ਹਟਿਆ, ਪਰ ਆਪਣਾ ਮਸੰਦ ਮਾਰਨ ਲਈ ਨਾਲ ਵੀ ਨਾ ਹੋ ਤੁਰਿਆ। ਮੇਜਰ ਦੇ ਟੈਂਟ ਦੇ ਨੇੜੇ ਜਾਣ ਤੋਂ ਪਹਿਲਾਂ ਹੀ ਸੰਤਰੀ ਭੱਜ ਕੇ ਉਹਨਾਂ ਕੋਲ ਆਇਆ ਤੇ ਕੁਝ ਸਖ਼ਤ ਆਵਾਜ਼ 'ਚ ਬੋਲਿਆ, "ਕਿਆ ਬਾਤ ਹੈ ਜੀ?" "ਅਸੀਂ ਭਾਈ ਮੇਜਰ ਸਾਹਬ ਨੂੰ ਮਿਲਣ ਆਏ ਆਂ।" "ਵੋ ਤੋ ਅਬ ਜ਼ਰੂਰੀ ਕਾਮ ਕਰ ਰਹੇ ਹੈ, ਆਪਕੋ ਦਸ ਬਜੇ ਬੁਲਾਇਆ ਥਾ।" ਪਰ ਮੇਜਰ ਨੇ ਉਹਨਾਂ ਨੂੰ ਦੇਖ ਲਿਆ ਸੀ। ਉਹਨੇ ਉਵੇਂ ਸਿਰ ਨਿਵਾਈ ਕਾਗਜ਼ ਫਰੋਲਦਿਆਂ ਰਤਾ ਉੱਚੀ ਆਵਾਜ਼ 'ਚ ਕਿਹਾ, "ਜੈਮਲ ਸਿੰਘ, ਇਨ੍ਹੇਂ ਆਨੇ ਦੋ।" ਸੰਤਰੀ ਨੇ ਪੁਤਲੀ ਵਾਂਗ ਪੈਰ ਜੋੜ ਕੇ ਖੱਬੀ ਬਾਂਹ ਸਲੂਟ ਮਾਰਨ ਵਾਲਿਆਂ ਵਾਂਗ ਉਤਾਂਹ ਚੁੱਕਦਿਆਂ ਪਹਿਲਾਂ ਵਾਂਗ ਹੀ ਉੱਚੀ ਆਵਾਜ਼ ਨਾਲ ਕਿਹਾ, "ਜੀ ਜਨਾਬ।" ਤੇ ਉਵੇਂ ਸਪਾਟ ਆਵਾਜ਼ ਨਾਲ ਸੰਮਣ ਹੋਰਾਂ ਨੂੰ ਕਿਹਾ, "ਜਾਓ ਬਜ਼ੁਰਗੋ, ਆਗੇ ਜਾਓ।" ਤੰਬੂ ਦੇ ਨੇੜੇ ਪਹੁੰਚ ਕੇ ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਮੇਜਰ ਨੇ ਫੁਰਤੀ ਨਾਲ ਤੰਬੂ ਤੋਂ ਬਾਹਰ ਆ ਕੇ ਉਹਨਾਂ ਦੀ ਸਤਿ ਸ੍ਰੀ ਅਕਾਲ ਦਾ ਉੱਤਰ ਦਿੰਦਿਆਂ ਕਿਹਾ, "ਇੰਨਿਆਂ ਸਦੇਹਾਂ ਕਿਉਂ ਖੇਚਲ ਕੀਤੀ ਬਜ਼ੁਰਗੋ? ਮੈਂ ਤਾਂ ਦਸ ਵਜੇ ਤੱਕ ਆਉਣ ਵਾਸਤੇ ਕਿਹਾ ਸੀ। ਉਦੋਂ ਤਾਈਂ ਤਾਂ ਸਾਹਿਬ ਬਹਾਦਰ ਬਹੁਤ ਦੇਰ ਹੋ ਜਾਣੀ ਸੀ। ਇਸੇ ਕਰਕੇ ਸੋਚਿਆ ਕਿ ਤੁਹਾਨੂੰ ਦਸ ਵਜੇ ਤੋਂ ਪਹਿਲਾਂ ਹੀ ਮਿਲ ਲਿਆ ਜਾਵੇ। ਤੁਸੀਂ ਦੱਸੋ ਕੀ ਹੁਕਮ ਹੈ? ਪਹਿਲਾਂ ਆਪ ਹੀ ਦੱਸੋ ਕਿ ਆਪ ਕੀ ਕਹਿਣਾ ਚਾਹੁੰਦੇ ਹੋ?" "ਬਾਤ ਦਾ ਤਾਂ ਜਨਾਬ ਥੋਨੂੰ ਵੀ ਪਤਾ ਹੈ। ਜਿਹੜਾ ਕਹਿਰ ਪਿੰਡ 'ਤੇ ਆਏ ਦਿਨ ਵਧਦਾ ਜਾਂਦਾ, ਉਹ ਕਿਸੇ ਤਰ੍ਹਾਂ ਰੁਕੂਗਾ ਵੀ ਜਾਂ ਇਵੇਂ ਵਧਦਾ ਜਾਊ? ਰਾਤ ਫਿਰ ਪੁਲਸ ਨੇ ਵਰ੍ਹਦੇ ਮੀਂਹ 'ਚ ਚਾਰ-ਪੰਜ ਘਰਾਂ 'ਤੇ ਛਾਪੇ ਮਾਰ ਕੇ ਕਈ ਬੰਦਿਆਂ ਨੂੰ ਫੱਟੜ ਕਰਤਾ। ਉਹਨਾਂ ਘਰਾਂ ਦੇ ਭਾਂਡੇ-ਟੀਂਡੇ ਭੰਨਤੇ। ਇੱਥੋਂ ਤਾਈਂ ਕਿ ਜ਼ਨਾਨੀਆਂ ਦੀ ਬੇਇੱਜ਼ਤੀ ਵੀ ਕੀਤੀ।" "ਕਿਆ ਬਾਤ ਕਰਤੇ ਹੋ ਬਜ਼ੁਰਗੋ! ਹਮਾਰੇ ਕਿਸੇ ਸਿਪਾਹੀ ਨੂੰ ਕੋਈ ਇਖ਼ਤਿਆਰ ਨਹੀਂ ਹੈ ਕਿ ਔਰਤੋਂ ਕੀ ਬੇਪਤੀ ਕਰੇ ਜਾਂ ਬੱਚਿਆਂ ਜਾਂ ਉਮਰ ਰਸੀਦਾ ਬਜ਼ੁਰਗਾਂ ਪਰ ਹੱਥ ਉਠਾਏ। ਜੇ ਸਾਡੀ ਗੱਲ 'ਤੇ ਇਤਬਾਰ ਨਹੀਂ ਤਾਂ ਜਨਾਬ ਆਪਣੇ ਅੱਖੀਂ ਜਾ ਕੇ ਦੇਖ ਲਓ। ਦੋ-ਤਿੰਨ ਸਾਡੀ ਉਮਰ ਦੇ ਬੰਦਿਆਂ ਦੀਆਂ ਲੱਤਾਂ-ਬਾਹਾਂ ਵੀ ਤੋੜੀਆਂ ਪਈਆਂ। ਸਾਡੀ ਮੁਸ਼ਕਲ ਇਹ ਹੈ ਕਿ ਨਾ ਉਹਨਾਂ ਨੂੰ ਨਿਜ਼ਾਮਤ ਦੇ ਹਸਪਤਾਲ ਲਿਜਾ ਸਕਦੇ ਆਂ ਤੇ ਨਾ ਇੱਥੇ ਇਲਾਜ ਕਰਾ ਸਕਦੇ ਆਂ। ਜੇ ਜ਼ਖ਼ਮ ਖ਼ਰਾਬ ਹੋ ਗਏ ਤਾਂ ਪਤਾ ਨਹੀਂ ਉਹਨਾਂ ਨੂੰ ਕੋਈ ਉਹਨਾਂ 'ਚੋਂ ਕੋਈ ਬਚੂਗਾ ਵੀ ਕਿ ਨਹੀਂ। ਸਾਡੇ ਨਾਲ ਤਾਂ ਪਹਿਲਾਂ ਹੀ ਬਥੇਰੀ ਧੱਕਾ ਬਥੇਰਾ ਧੱਕਾ ਹੋ ਲਿਆ। ਹੁਣ ਹੋਰ ਸਰਕਾਰ ਕੀ ਚਾਹੁੰਦੀ ਹੈ?" "ਸਰਕਾਰ ਚਾਹੁੰਦੀ ਹੈ ਪਿੰਡ ਉਜਾੜਨਾ। ਹੋਰ ਕੀ ਕਹਿੰਦੀ ਹੈ?" "ਉੱਠ ਘੋੜਾ।"
ਮਾਨਾਂ ਦੇ ਗਿੰਦਰ ਨੇ ਘੂਰ ਕੇ ਮੇਜਰ ਦੀਆਂ ਚਮਕੀਲੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਰੁੱਖੀ, ਸਖ਼ਤ ਆਵਾਜ਼ 'ਚ ਕਿਹਾ ਤਾਂ ਮੇਜਰ ਅੱਖਾਂ ਝਮਕਣ ਲੱਗ ਪਿਆ। ਉਹਨੂੰ ਜਾਪਿਆ ਕਿ ਅਜਿਹੇ ਬੰਦੇ ਹੀ ਪਿੰਡ ਦੀ ਬਗ਼ਾਵਤ ਦੇ ਮੋਹਰੀ ਸਨ। ਉਹ ਕੁਝ ਚਿਰ ਉਹਨਾਂ ਦੇ ਲੰਬੇ ਨੱਕ, ਉਲਝੀ ਦਾੜ੍ਹੀ ਤੇ ਤੇਜ਼ ਕਾਲੀਆਂ ਸ਼ਾਹ ਅੱਖਾਂ ਤੋਂ ਤਿਉੜੀਆਂ ਨਾਲ ਕਰੂਪ ਹੋਏ ਮੱਥੇ 'ਤੇ ਢੱਠੀ ਜਿਹੀ ਪੱਗ ਵੱਲ ਕੁਝ ਹੈਰਾਨੀ ਨਾਲ ਦੇਖਦਾ ਰਿਹਾ। "ਤੁਸੀਂ ਐਸੇ ਬੋਲ ਨਾ ਬੋਲੋ ਜਿਹੜੇ ਕਿਸੇ ਨੂੰ ਭੜਕਾਉਂਦੇ ਹੋਣ। ਸਾਨੂੰ ਤੁਹਾਡੇ ਨਾਲ ਹਮਦਰਦੀ ਹੈ। ਤੁਹਾਡੇ ਫੱਟੜ ਹੋਏ ਬੰਦਿਆਂ ਨੂੰ ਨਿਜ਼ਾਮਤ ਦੇ ਹਸਪਤਾਲ ਭੇਜ ਦੇਵਾਂਗੇ, ਪਰ ਤੁਸੀਂ ਵੀ ਕੁਝ ਸੋਚ-ਵਿਚਾਰ ਕਰੋ। ਪੁਲਿਸ ਨੂੰ ਐਸੀ ਕਾਰਵਾਈ ਦਾ ਇਖ਼ਤਿਆਰ ਨਹੀਂ ਸੀ, ਪਰ ਜਿਹੜੇ ਬਦਮਾਸ਼, ਲੁਟੇਰੇ, ਡਾਕੂ ਪਿੰਡ 'ਚ ਭੱਜੇ ਹੋਏ ਐ, ਉਹਨਾਂ ਦੇ ਘਰਦਿਆਂ ਤੋਂ ਪੁੱਛ-ਪੜਤਾਲ ਦਾ ਇਖ਼ਤਿਆਰ ਉਹਨਾਂ ਨੂੰ ਹੀ ਹੈ।" ਮੇਜਰ ਅਚਾਨਕ ਮਿਲਗੋਭਾ ਉਰਦੂ ਬੋਲਣਾ ਛੱਡ ਕੇ ਪੰਜਾਬੀ ਬੋਲਣ ਲੱਗ ਪਿਆ ਸੀ। "ਤੇ ਉਹਨਾਂ ਨੂੰ ਜਣੀ ਬੰਦੇ ਮਾਰਨ ਦਾ ਤਾਂ ਇਖ਼ਤਿਆਰ ਹੈ ਨਾ, ਸਰਦਾਰ ਬਹਾਦਰ?" ਗਿਆਨੇ ਤੋਂ ਬੋਲੇ ਬਿਨਾਂ ਨਹੀਂ ਰਿਹਾ ਗਿਆ। ਉਹਦੇ ਖੱਬੇ ਹੱਥ 'ਚ ਪੱਟੀ ਬੰਨ੍ਹੀ ਹੋਈ ਸੀ ਤੇ ਉਹ ਹੱਥ ਖੜ੍ਹਾ ਕਰਕੇ ਹੀ ਬੋਲਿਆ, "ਨਹੀਂ, ਐਸਾ ਕੋਈ ਇਖ਼ਤਿਆਰ ਉਨਕੋ ਨਹੀਂ ਹੈ।" ਮੇਜਰ ਨੇ ਸੱਜਾ ਹੱਥ ਉੱਚਾ ਕਰਕੇ ਫਿਰ ਫ਼ੌਜੀ ਬੋਲੀ 'ਚ ਕਿਹਾ ਤਾਂ ਹੱਥ 'ਚ ਫੜੇ ਪੈੱਨ ਦੀ ਲਾਲ ਸਿਆਹੀ ਦੇ ਦੋ ਤੁਪਕੇ ਉਹਦੀ ਸਫ਼ੇਦ ਕਮੀਜ਼ ਉੱਤੇ ਡਿੱਗ ਪਏ। ਉਹਨੂੰ ਇਹ ਦੇਖ ਕੇ ਹੈਰਾਨੀ ਹੋਈ ਕਿ ਹੋਲਡਰ ਹੱਥ 'ਚ ਫੜੀ ਬਾਹਰ ਆ ਗਿਆ ਸੀ। "ਇਹ ਜਿਹੜੇ ਥੋਡੇ ਕੁੜਤੇ 'ਤੇ ਲਾਲ ਨਿਸ਼ਾਨ ਬਣ ਗਏ, ਸਾਹਬ ਬਹਾਦਰ, ਇਹੋ ਜਿਹੇ ਹੀ ਸਾਡੇ ਪਿੰਡ ਦੇ ਬੰਦਿਆਂ ਦਾ ਲਹੂ ਐ, ਜਿਹੜਾ ਜਣੀ ਪੁਲਸੀਏ ਸ਼ੇਰਾਂ ਦੇ ਹਿਸਾਬ 'ਚ ਡੁੱਲ੍ਹਦੇ ਫਿਰਦੇ ਐ। ਤੁਸੀਂ ਤਾਂ ਕੁੜਤਾ ਬਦਲ ਲਓਗੇ, ਪਰ ਜਣੀ ਸਾਡੇ ਬੰਦਿਆਂ ਦੇ ਸਰੀਰਾਂ 'ਤੇ ਜੋ ਫੱਟ ਤੇ ਸਾਡੀ ਹਿੱਕ ਦੇ ਅੰਦਰ ਜਿਹੜੇ ਭਰਮ ਬਣ ਗਏ ਜਣੀ ਉਹਨਾਂ ਦਾ ਕੀ ਇਲਾਜ ਹੋਊ, ਸਾਹਿਬ ਬਹਾਦਰ, ਹੈ ਕੋਈ ਇਲਾਜ?" ਗਿਆਨੇ ਦੀ ਆਵਾਜ਼ ਦਾ ਗੜਕਾ ਮੇਜਰ ਨੂੰ ਬੁਰਾ ਜ਼ਰੂਰ ਲੱਗਿਆ, ਪਰ ਵਕਤ ਵਿਚਾਰ ਕੇ ਉਹ ਚੁੱਪ ਰਿਹਾ। "ਸਾਡੇ 'ਤੇ ਐਸੇ ਜ਼ੁਲਮ ਨਾ ਕਰੋ ਜਨਾਬ, ਕੁਛ ਰਹਿਮ ਕਰੋ।" ਇਹ ਸੰਮਣ ਦੀ ਕੰਬਦੀ ਆਵਾਜ਼ ਸੀ। ਉਹਦਾ ਮਨ ਵੀ ਅਧੀਰ ਹੋ ਗਿਆ ਸੀ। ਅੱਜ ਉਹਨੇ ਗਿਆਨੇ ਨੂੰ ਵੀ ਬੋਲਣ ਤੋਂ ਨਹੀਂ ਸੀ ਟੋਕਿਆ, ਜਿਵੇਂ ਅਕਸਰ ਹੀ ਟੋਕ ਦਿੰਦਾ ਸੀ। ਮੇਜਰ ਨੇ ਵੀ ਉਹਨਾਂ ਨੂੰ ਇੰਜ ਬੋਲਣ ਤੋਂ ਨਹੀਂ ਸੀ ਰੋਕਿਆ। ਹੋਲਡਰ ਵਾਲਾ ਹੱਥ ਵੀ ਨੀਵਾਂ ਕਰ ਲਿਆ ਸੀ। ਸ਼ਾਇਦ ਇੱਕ ਵਾਰ ਹੋਰ ਸਿਆਹੀ ਦੇ ਤੁਪਕੇ ਕਮੀਜ਼ 'ਤੇ ਡਿੱਗਣ ਨਹੀਂ ਸੀ ਦੇਣਾ ਚਾਹੁੰਦਾ। "ਤੁਸੀਂ ਹੁਣ ਜਾ ਸਕਦੇ ਓ ਬਜ਼ੁਰਗੋ। ਜ਼ਖ਼ਮੀਆਂ ਨੂੰ ਹਸਪਤਾਲ ਭੇਜਣ ਵਾਸਤੇ ਅਸੀਂ ਇੰਤਜ਼ਾਮ ਕਰ ਦੇਵਾਂਗੇ। ਕੁਝ ਦੇਰ ਤੱਕ ਅਸੀਂ ਖ਼ੁਦ ਵੀ ਮੁਆਇਨਾ ਕਰਨ ਆਵਾਂਗੇ। ਜੇ ਪੁਲਿਸ ਨੇ ਆਪਣਾ ਇਖ਼ਤਿਆਰਾਤ ਕਾ ਗ਼ਲਤ ਇਸਤੇਮਾਲ ਕੀਤਾ ਤਾਂ ਉਹਨਾਂ ਕੋ ਵੀ ਸਜ਼ਾ ਦੀ ਜਾਵੇਗੀ।" ਉਸੇ ਵੇਲੇ ਕਮਾਂਡਰ ਨੇ ਆਪਣੇ ਟੈਂਟ ਵਿੱਚ ਜਾ ਕੇ ਹੋਲਡਰ ਮੇਜ਼ ਉੱਤੇ ਰੱਖ ਦਿੱਤਾ ਤੇ ਓਹਲੇ ਹੋ ਕੇ ਕਮੀਜ਼ ਲਾਹੁਣ ਲੱਗ ਪਿਆ। ਸੰਮਣੀ ਸੰਮਣ ਹੋਰੀਂ ਕੁਝ ਦੇਰ ਹੋਰ ਉੱਥੇ ਖੜ੍ਹੇ ਰਹੇ, ਪਰ ਫਿਰ ਚੁੱਪ-ਚਪੀਤੇ ਵਾਪਸ ਮੁੜੇ ਤਾਂ ਪਹਿਰੇ 'ਤੇ ਖੜੋਤੇ ਸੰਤਰੀ ਨੇ ਕਈ ਵਾਰ ਉਹਨਾਂ ਵੱਲ ਦੇਖਿਆ ਤੇ ਫਿਰ ਪਹਿਲਾਂ ਵਾਂਗ ਹੀ ਰਫ਼ਲ ਮੋਢੇ ਤੋਂ ਲਾਹ ਕੇ ਲੱਤਾਂ ਚੌੜੀਆਂ ਕਰਕੇ ਸੱਜੇ ਹੱਥ ਨਾਲ ਨਾਲੀ ਦਾ ਸਿਰਾ ਫੜਦਿਆਂ ਚੋਬਰਦਾਰਾਂ ਵਾਂਗ ਖੜੋ ਗਿਆ। ਪਰ ਨਿਗਾਹ ਅਜੇ ਵੀ ਗਿਆਨੀ ਤੇ ਮਾਨੇ ਕੇ ਗਿੰਦਰ ਵੱਲ ਸੀ, ਜਿਹੜੇ ਮੇਜਰ ਦੇ ਸਾਹਮਣੇ ਵੀ ਅਵਾ-ਤਵਾ ਬੋਲਣੋਂ ਨਹੀਂ ਸੀ ਝਿਜਕੇ। ਧੰਨਵਾਦ।